ਤੁਸੀਂ ਦੇਖ ਸਕਦੇ ਹੋ ਵੀ ਅਸੀਂ ਇਸ ਵਕਤ ਉਸ ਜਗ੍ਹਾ ਤੇ ਹਾਂ ਜਿੱਥੇ ਉਹਨਾਂ ਨੂੰ ਸਪੁਰਦ ਖਾਕ ਕਰਨਾ ਹੈ। ਔਰ ਤੁਸੀਂ ਦੇਖੋ, ਇਸ ਜਗ੍ਹਾ ਤੇ ਗਹਿਮਾ ਗਹਿਮੀ ਵੱਧ ਚੁੱਕੀ ਹੈ ਔਰ ਸਾਰੇ ਜਿਹੜੇ ਕਲਾਕਾਰ ਮਸ਼ਹੂਰ, ਜਿਨ੍ਹਾਂ ਦੇ ਵਿੱਚੋਂ ਚਾਹੇ ਉਹ ਨਛੱਤਰ ਗਿੱਲ ਹੋਣ, ਚਾਹੇ ਗਿੱਲ ਹਰਦੀਪ ਹੋਣ, ਦਰਸ਼ਨ ਔਲਖ ਐਂਡ ਜਿਹੜੇ ਦਰਬਾਰਾ ਸਿੰਘ ਗੁਰੂ, ਸਾਡੇ ਪੁਰਾਣੇ ਪ੍ਰਿੰਸੀਪਲ ਸੈਕਟਰੀ ਜਿਹੜੇ ਹੁੰਦੇ ਸੀਗੇ, ਤੇ ਇੱਧਰੋਂ ਗੁਰਪ੍ਰੀਤ ਘੁੱਗੀ ਜੀ ਜਿਹੜੇ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਮਾਵੜਾ। ਔਰ ਜੇ ਆਪਾਂ ਰਸ਼ ਦੀ ਗੱਲ ਕਰੀਏ ਤਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇੱਥੇ ਉਹਨਾਂ ਦੇ ਚਾਹਣ ਵਾਲਿਆਂ ਦਾ, ਉਹਨਾਂ ਦਾ ਕਿੰਨਾ ਇੱਥੇ ਰਸ਼ ਤੁਸੀਂ ਦੇਖ ਸਕਦੇ ਹੋ ਇਸ ਵੇਲੇ। ਔਰ ਜਮਾਵੜਾ ਮਹਾ ਨੂੰ ਕੁੰਭ ਕਹਿ ਦਈਏ, ਉਹ ਹਿਸਾਬ ਕਿਤਾਬ। ਔਰ ਤੁਸੀਂ ਦੇਖ ਸਕਦੇ ਹੋ ਵੀ ਕਿਲੋਮੀਟਰ ਤੱਕ ਇੱਥੇ ਲਾਈਨਾਂ ਲੱਗ ਚੁੱਕੀਆਂ ਨੇ ਉਹਨਾਂ ਦੇ ਚਾਹਣ ਵਾਲਿਆਂ ਦੀਆਂ, ਔਰ ਆਪਣੇ ਮਹਿਬੂਬ ਨੂੰ ਦੇਖਣ ਲਈ ਕਿਸ ਤਰ੍ਹਾਂ ਲੋਕ ਇਕੱਠੇ ਹੋਏ ਨੇ ਔਰ ਵੇਟ ਕਰ ਰਹੇ ਨੇ। ਤੇ ਨਾਲ ਜੁੜੇ ਹੋਏ ਵਾਈਫਾਈ ਨਾਲ। ਸੋ ਤੁਸੀਂ ਦੇਖ ਸਕਦੇ ਹੋ ਹਰ ਇੱਕ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ। ਭੱਲਾ ਜੀ ਇੱਥੇ ਪਹੁੰਚ ਚੁੱਕੇ ਨੇ, ਜਸਵਿੰਦਰ ਭੱਲਾ ਔਰ ਹੋਰ ਕਲਾਕਾਰ, ਹਰ ਇੱਕ ਆਪਣੇ ਕੰਨੀਓਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ।